ਮਹਿਲਾ ਫੈਨ ਦੇ ਹੱਥ ਲਾਉਣ ਤੋਂ ਇਰੀਟੇਟ ਹੋਈ ਹੇਮਾ ਮਾਲਿਨੀ, ਸੋਸ਼ਲ ਮੀਡੀਆ ਤੇ ਵਾਇਰਲ ਹੋਈ ਵੀਡੀਓ, ਲੋਕਾਂ ਨੇ ਦੱਬ ਕੇ ਕੀਤਾ ਟਰੋਲ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਬਾਲੀਵੁੱਡ ਤੇ bollywood ਦੀ ਅਪਡੇਟ ਦੇ ਨਾਲ ਭਰਿਆ ਸ਼ੋਅ ਨਵੇਂ ਨਕੋਰੇ। ਤਾਂ ਅੱਜ ਦੀ ਇਸ ਅਪਡੇਟ 'ਚ ਗੱਲ ਕਰਾਂਗੇ ਹੇਮਾ ਮਾਲਿਨੀ ਦੀ ਵਾਇਰਲ ਹੋਈ ਵੀਡੀਓ ਬਾਰੇ। ਆਖਰਕਾਰ ਹੇਮਾ ਮਾਲਿਨੀ ਕਿਉਂ ਇਰੀਟੇਟ ਹੋਈ ਜਦੋਂ ਮਹਿਲਾ ਫੈਨ ਨੇ ਉਹਨਾਂ ਨੂੰ ਹੱਥ ਲਗਾ ਦਿੱਤਾ? ਹੇਮਾ ਮਾਲਿਨੀ ਹਾਲ ਹੀ ਦੇ ਵਿੱਚ ਭਜਨ ਲਾਂਚ ਇਵੈਂਟ ਦੇ ਲਈ ਇਸਕੌਨ ਟੈਂਪਲ ਪਹੁੰਚੀ ਸੀ। ਇਸ ਇਵੈਂਟ ਦੇ ਵਿੱਚ ਇੱਕ ਵੀਡੀਓ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਐਕਟਰਸ ਇੱਕ ਮਹਿਲਾ ਦੇ ਟੱਚ ਤੋਂ ਇਰੀਟੇਟ ਹੋ ਕੇ ਉਸ ਦਾ ਹੱਥ ਹਟਾਉਂਦੀ ਹੋਈ ਨਜ਼ਰ ਆ ਰਹੀ ਹੈ। ਵੀਡੀਓ ਵਾਇਰਲ ਹੋਣ ਤੋਂ ਬਾਅਦ ਹੀ ਹੇਮਾ ਮਾਲਿਨੀ ਨੂੰ ਉਸ ਦੇ ਬਿਹੇਵੀਅਰ ਦੇ ਲਈ ਲੋਕਾਂ ਦੇ ਵੱਲੋਂ ਦੱਬ ਕੇ ਟਰੋਲ ਕੀਤਾ ਜਾ ਰਿਹਾ ਹੈ। ਦਰਅਸਲ ਹੇਮਾ ਮਾਲਿਨੀ ਭਜਨ ਦੇ ਰਿਲੀਜ਼ ਇਵੈਂਟ ਦੇ ਲਈ ਇਸਕੌਨ ਟੈਂਪਲ ਪਹੁੰਚੀ ਸੀ। ਇਵੈਂਟ ਦੇ ਵਿੱਚ ਅਨੂਪ ਜਲੋਟਾ ਤੇ ਨਿਤਿਨ ਮੁਕੇਸ਼ ਸਮੇਤ ਕਈ ਸੈਲਬਸ ਵੀ ਸ਼ਾਮਿਲ ਹੋਏ ਸੀ। ਇਵੈਂਟ ਦੇ ਵਿੱਚ ਹੇਮਾ ਭਜਨ ਗਾਇਕ ਅਨੂਪ ਜਲੋਟਾ ਦੇ ਨਾਲ ਤਸਵੀਰਾਂ ਕਲਿੱਕ ਕਰਵਾ ਰਹੀ ਸੀ ਕਿ ਉਦੋਂ ਹੀ ਸਫੇਦ ਕੱਪੜੇ ਪਾ ਕੇ ਇੱਕ ਮਹਿਲਾ ਹੇਮਾ ਮਾਲਿਨੀ ਦੇ ਨਾਲ ਤਸਵੀਰ ਕਲਿੱਕ ਕਰਵਾਉਣ ਦੇ ਲਈ ਆ ਗਈ। ਮਹਿਲਾ ਹੇਮਾ ਮਾਲਿਨੀ ਦੇ ਕਰੀਬ ਆਈ ਤਾਂ ਉਸਨੇ ਹੇਮਾ ਮਾਲਿਨੀ ਦੇ ਮੋਢੇ ਤੇ ਹੱਥ ਰੱਖਣ ਦੀ ਕੋਸ਼ਿਸ਼ ਕੀਤੀ। ਇਸ ਤੋਂ ਐਕਟਰਸ ਚਿੜ ਗਈ ਤੇ ਅਨਕੰਫਰਟੇਬਲ ਹੁੰਦਿਆਂ ਹੋਇਆਂ ਉਸ ਦਾ ਹੱਥ ਹਟਾਉਣ ਲੱਗੀ ਤੇ ਨਾਲ ਹੀ ਕਿਹਾ ਕਿ ਹੱਥ ਨਾ ਲਗਾਓ। ਮਹਿਲਾ ਨੇ ਅੱਗੇ ਹੇਮਾ ਮਾਲਿਨੀ ਤੋਂ ਦੂਰੀ ਬਣਾਈ ਤੇ ਤਸਵੀਰਾਂ ਕਲਿੱਕ ਕਰਵਾਈਆਂ, ਪਰ ਇਸ ਦੌਰਾਨ ਹੀ ਹੇਮਾ ਨੇ ਅਨਕੰਫਰਟੇਬਲ ਮਹਿਸੂਸ ਕੀਤਾ। ਵੀਡੀਓ ਸਾਹਮਣੇ ਆਉਣ ਤੋਂ ਬਾਅਦ ਹੀ ਸੋਸ਼ਲ ਮੀਡੀਆ ਤੇ ਲਗਾਤਾਰ ਹੇਮਾ ਮਾਲਿਨੀ ਨੂੰ ਟਰੋਲ ਕੀਤਾ ਜਾ ਰਿਹਾ ਹੈ। ਇੱਕ ਯੂਜ਼ਰ ਨੇ ਲਿਖਿਆ ਕਿ ਤੁਸੀਂ ਆਡੀਅੰਸ ਤੇ ਫੈਨਸ ਦੀ ਵਜ੍ਹਾ ਕਰਕੇ ਹੀ ਸਟਾਰ ਬਣੇ ਹੋ। ਕੀ ਗਲਤ ਹੈ ਜੇ ਉਹ ਆਪਣੀ ਤਸਵੀਰ ਕਲਿੱਕ ਕਰਵਾਉਂਦੇ ਹੋਏ ਤੁਹਾਡੇ ਮੋਢੇ ਤੇ ਹੱਥ ਰੱਖ ਲਿਆ? ਤੁਸੀਂ ਆਪਣੇ ਆਪ ਨੂੰ ਕੀ ਸਮਝਦੇ ਹੋ? ਤਾਂ ਉੱਥੇ ਹੀ ਦੂਜੇ ਯੂਜ਼ਰ ਨੇ ਲਿਖਿਆ ਕਿ ਇਹ ਲੋਕ ਕਦੇ ਵੀ ਜ਼ਮੀਨ ਦੇ ਨਾਲ ਜੁੜੀ ਹੋਈ ਪਰਸਨੈਲਿਟੀ ਨਹੀਂ ਸੀ, ਇਹ ਬਸ ਸਕਰੀਨ ਦੇ ਉੱਪਰ ਸ਼ੋਅ ਆਫ ਹੀ ਕਰਦੇ ਨੇ। ਸੋਸ਼ਲ ਮੀਡੀਆ ਤੇ ਫੈਨਸ ਹੇਮਾ ਮਾਲਿਨੀ ਨੂੰ ਲੈ ਕੇ ਤਿੱਖੀ ਸ਼ਬਦਾਵਲੀ ਵਰਤਦੇ ਹੋਏ ਨਜ਼ਰ ਆ ਰਹੇ ਨੇ। ਵੈਲ, ਤੁਹਾਡਾ ਇਸ ਵੀਡੀਓ ਨੂੰ ਲੈ ਕੇ ਕੀ ਕਹਿਣਾ ਹੈ? ਹੇਮਾ ਮਾਲਿਨੀ ਦਾ ਆਪਣੀ ਫੈਨ ਤੋਂ ਇਸ ਤਰ੍ਹਾਂ ਹੱਥ ਹਟਾਉਣਾ ਸਹੀ ਸੀ ਜਾਂ ਗਲਤ? ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝਾ ਕਰਿਓ।